ਤੇ ਹੁਣ ਜਦੋਂ ਭਾਈ ਮਤੀ ਦਾਸ ਦੀ ਸ਼ਹਾਦਤ ਦੀ ਗੱਲ ਕਰਦੇ ਆ ਨਾ ਪਿਆਰਿਓ, ਬੜੀ ਵੱਡੀ ਗੱਲ ਹੈ ਇਹ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਡਰਾਉਣਾ ਚਾਹੁੰਦੇ ਨੇ ਵੀ ਦੇਖ ਕੇ ਡਰ ਜਾਏ ਵੀ ਜੇ ਮੈਂ ਇਸਲਾਮ ਨਾ ਕਬੂਲ ਕਰਿਆ ਤੇ ਮੈਨੂੰ ਇੰਜ ਮਾਰਿਆ ਜਾਏਗਾ। ਭਾਈ ਮਤੀ ਦਾਸ ਨੂੰ ਲਿਆਂਦਾ ਗਿਆ ਬਾਹਰ, ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਮਣੇ ਫਤਵਾ ਪੜ੍ਹਿਆ ਗਿਆ ਵੀ ਇਹਨੂੰ ਜਿਉਂਦੇ ਨੂੰ ਵਿਚਾਲੋਂ ਚੀਰ ਦਿੱਤਾ ਜਾਏ, ਆਰੇ ਨਾਲ ਚੀਰ ਕੇ ਦੋ ਫਾੜਾਂ ਕਰ ਦਿਓ, ਆਰੇ ਨਾਲ ਚੀਰੋ ਤੇ ਦੋ ਫਾੜਾਂ ਕਰ ਦਿਓ ਮਤੀ ਦਾਸ ਦੀਆਂ। ਡਰਾਉਣਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਹੈ। ਮਤੀ ਦਾਸ ਦੇ ਲਈ ਫਤਵਾ ਪੜ੍ਹਿਆ ਵੀ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿਓ। ਆਰਾ ਲੈ ਕੇ ਆ ਗਏ ਨੇ, ਦੋ ਲੱਕੜਾਂ ਗੱਡੀਆਂ, ਵਿਚਕਾਰ ਮਤੀ ਦਾਸ ਜੀ ਨੂੰ ਬੰਨ੍ਹ ਲਿਆ ਹੈ। ਕਹਿਣ ਲੱਗੇ ਕੋਈ ਆਖਰੀ ਇੱਛਾ? ਕਹਿਣ ਲੱਗਿਆ ਪੂਰੀ ਹੋ ਗਈ, ਸਤਿਗੁਰੂ ਵੱਲ ਨੂੰ ਮੁਖ ਹੈ। ਹਰ ਇੱਕ ਸਿੱਖ ਦੀ ਆਖਰੀ ਇੱਛਾ ਹੀ ਹੈ ਵੀ ਮੇਰਾ ਮੂੰਹ ਮੇਰੇ ਗੁਰੂ ਵੱਲ ਹੋਵੇ। ਤੇ ਮੈਂ ਪਹਿਲਾਂ ਦੱਸ ਚੁੱਕਿਆ ਵੀ ਕਿਹੜੇ ਮੂੰਹ ਦੀ ਗੱਲ ਕਰਦੇ ਨੇ ਸਤਿਗੁਰੂ, ਆਹ ਮੂੰਹ ਦੀ ਗੱਲ ਨਹੀਂ ਕਰਦੇ ਭਾਈ, ਮਨ ਹਿਰਦੇ ਵਾਲੇ ਮੂੰਹ ਦੀ ਗੱਲ ਕਰਦੇ। ਮਨ ਕਰਕੇ ਕੋਈ ਸਿੱਖ ਗੁਰੂ ਵੱਲ ਨੂੰ ਰਹੇ, ਮੂੰਹ ਤਾਂ ਜਦੋਂ ਮਰਜ਼ੀ ਕਰ ਲਈਏ ਅਸੀਂ ਗੁਰੂ ਵੱਲ ਨੂੰ। ਇਹ ਤਾਂ ਜਦੋਂ ਗੁਰੂ ਵੱਲ ਨੂੰ ਤੁਰ ਪੈਂਦੇ ਆ ਨਾ ਅਸੀਂ ਘਰੋਂ, ਉਦੋਂ ਹੀ ਗੁਰੂ ਵੱਲ ਨੂੰ ਹੋ ਜਾਂਦਾ ਆਹ ਸਰੀਰਕ ਮੂੰਹ। ਅੰਦਰਲਾ ਮੂੰਹ ਹੈ ਜਿਹੜਾ ਸਾਡਾ ਅੰਦਰਲਾ ਚਿਹਰਾ ਹੈ, ਮਨ ਹਿਰਦਾ, ਇਹਦੇ ਤੇ ਬੜੀ ਮੁਸ਼ਕਲ ਨਾਲ ਕੰਮ ਹੁੰਦਾ। ਇਹ ਨਹੀਂ ਛੇਤੀ ਕਿਤੇ ਗੁਰੂ ਵੱਲ ਨੂੰ ਹੁੰਦਾ। ਜੇ ਇਹ ਗੁਰੂ ਵੱਲ ਨੂੰ ਹੋ ਜੇ ਨਾ, ਫਿਰ ਏਕੇ ਹੋ ਜਾਣ। ਜੇ ਗੁਰੂ ਵੱਲ ਨੂੰ ਹੋ ਜੇ, ਲੜਾਈਆਂ ਮਿਟ ਜਾਣ। ਜੇ ਗੁਰੂ ਵੱਲ ਨੂੰ ਹੋ ਜੇ ਤੇ ਫਿਰ ਗੁਰਦੁਆਰੇ ਭਰਨ ਲੱਗ ਜਾਣ। ਆਖੋ ਸਤਨਾਮ ਸ਼੍ਰੀ। ਫਿਰ ਕੋਈ ਨੇਕ ਕਰਮਾਂ ਦੇ ਵਿੱਚ ਲੱਤਾਂ ਨਾ ਅੜਾਵੇ ਵੀ ਇਹ ਕੰਮ ਮੈਂ ਨਹੀਂ ਹੋਣ ਦੇਣਾ। ਆਖੋ ਸਤਨਾਮ ਸ਼੍ਰੀ। ਫਿਰ ਇਹ ਕੰਮ ਨਹੀਂ ਹੁੰਦੇ ਹੈਗੇ ਜੇ ਕਿਤੇ ਮਨ ਗੁਰੂ ਵੱਲ ਨੂੰ ਹੋ ਜਾਏ। ਕਹਿਣ ਲੱਗਿਆ ਪੂਰੀ ਹੋ ਗਈ ਇੱਛਾ, ਤੁਸੀਂ ਮੇਰਾ ਮੂੰਹ ਮੇਰੇ ਗੁਰੂ ਵੱਲ ਨੂੰ ਕਰ ਦਿੱਤਾ ਹੈ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੇ ਸਿਰ ਦੇ ਵਿੱਚ ਲੰਘਿਆ ਹੋਇਆ ਕੰਘਾ ਕੱਢਿਆ ਤੇ ਭਾਈ ਮਤੀ ਦਾਸ ਨੂੰ ਦਿਖਾਇਆ। ਇਹਦਾ ਮਤਲਬ ਹੈ ਗੁਰੂ ਕੇ ਸਿੱਖੋ, ਕੰਘਾ ਦਿਖਾਉਣ ਦਾ। ਭਾਈ ਮਤੀ ਦਾਸ ਨੂੰ ਕੰਘਾ ਦਿਖਾਇਆ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਉਹਦੇ ਅਰਥ ਬੜੇ ਗਹਿਰੇ ਨੇ, ਜੇ ਸਮਝੀਏ ਨਾ ਤੇ ਅਰਥ ਇੰਜ ਨੇ। ਸਤਿਗੁਰੂ ਕੰਘਾ ਦਿਖਾ ਕੇ ਮਤੀ ਦਾਸ ਨੂੰ ਕਹਿਣਾ ਚਾਹੁੰਦੇ ਸੀ, ਮਤੀ ਦਾਸਾ ਆਹ ਕੰਘਾ ਹੈ, ਲੱਕੜ ਹੈ, ਆਮ ਲੱਕੜ, ਲੱਕੜ ਦਾ ਹੀ ਬਣਦਾ ਨਾ ਜੀ ਕੰਘਾ। ਤੇ ਸੜਕਾਂ ਤੇ ਲੱਕੜਾਂ ਪਈਆਂ, ਘਰਾਂ 'ਚ ਲੱਕੜਾਂ ਪਈਆਂ, ਅਸੀਂ ਮਚਾ ਦਿੰਨੇ ਆ। ਪਰ ਇੱਕ ਲੱਕੜ ਐਸੀ ਹੈ ਜਿਹਨੇ ਆਪਣੇ ਵਿੱਚ ਚੀਰ ਪਵਾਏ ਨੇ। ਚੀਰੀ ਹੈ ਨਾ ਉਹ ਲੱਕੜ, ਦੰਦੇ ਬਣਾਉਣ ਵਾਸਤੇ ਉਸ ਲੱਕੜ ਦੇ ਵਿੱਚ ਚੀਰ ਪਏ ਨੇ। ਤੇ ਗੁਰੂ ਨੇ ਕੰਘਾ ਇਸ ਕਰਕੇ ਦਿਖਾਇਆ, ਮਤੀ ਦਾਸਾ ਆ ਕੰਘੇ ਵਾਲੀ ਲੱਕੜ ਨੇ ਆਪਣੇ 'ਚ ਚੀਰ ਪਵਾਏ ਤੇ ਮੇਰੇ ਸਿਰ 'ਚ ਲੱਗਿਆ ਹੋਇਆ ਹੈ। ਤੂੰ ਆਪਣੇ ਸਰੀਰ 'ਚ ਚੀਰ ਪਵਾਉਣ ਲੱਗਿਆ, ਤੂੰ ਮੇਰੇ ਸਿਰ ਮੱਥੇ ਹੋਏਗਾ। ਆਖੋ ਸਤਨਾਮ ਸ਼੍ਰੀ।
ਤੇ ਫਿਰ ਮਤੀ ਦਾਸ ਜੀ ਬਾਰੇ ਸੁਣਦੇ ਹੋ ਨਾ, ਉਹ ਡਰਿਆ ਨਹੀਂ ਗੁਰੂ ਕਾ ਸਿੱਖ। ਕਹਿਣ ਲੱਗਿਆ, ਮਤੀ ਦਾਸਾ ਤੈਨੂੰ ਡਰ ਨਹੀਂ ਲੱਗਦਾ ਆਰੇ ਨਾਲ ਚੀਰਿਆ ਜਾਏਗਾ? ਕਹਿਣ ਲੱਗਿਆ, ਨਾ ਨਾ, ਕਿਹੜੇ ਡਰ ਦੀਆਂ ਗੱਲਾਂ ਕਰਦਾ ਭਲਿਆ, ਆਰਾ ਪਿਆਰਾ ਲੱਗਦਾ, ਜਿਹੜਾ ਆਰਾ ਤੂੰ ਚੱਕੀ ਫਿਰਦਾ ਇਹ ਮੈਨੂੰ ਪਿਆਰਾ ਲੱਗਦਾ। ਆਰਾ ਪਿਆਰਾ ਲੱਗਦਾ, ਕਾਰਾ ਕਰੋ ਬਣਾਏ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਦਕ ਨਾ ਜਾਏ। ਆ ਜਿਹੜਾ ਆਰਾ ਤੂੰ ਚੁੱਕੀ ਫਿਰਦਾ, ਇਹ ਆਰਾ ਮੈਨੂੰ ਮੇਰੇ ਗੁਰੂ ਦੀ ਰਜ਼ਾ 'ਚ ਰਹਿੰਦੇ ਹੋਏ ਇਹਨੂੰ ਮੁਕਤ ਕਰੇਗਾ ਤੇ ਮੈਨੂੰ ਜਾਨ ਤੋਂ ਵੀ ਪਿਆਰਾ ਹੈ।
මගින් ඇනවුම් කළ හැකි.
ਸਿਰ ਦਾ ਕੀ ਹੈ? ਸਿਰ ਤੇ ਗੁਰੂ ਦਾ ਹੈ, ਅੱਜ ਜਾਂਦਾ ਹੁਣ ਚਲਾ ਜਾਏ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਇੰਜ ਨਿਭਾਈ ਦੀ ਹੈ ਸਿੱਖੀ। ਫਿਰ ਸਿੱਖੀ ਉਵੇਂ ਨਹੀਂ ਆਖਿਆ ਜਾਂਦਾ ਵੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਇੰਜ ਨਿਭਦੀ ਹੈ ਸਿੱਖੀ ਕੇਸਾਂ ਤੇ ਸੁਆਸਾਂ ਨਾਲ ਭਾਈ। ਸਾਡੇ ਤੋਂ ਤੇ ਬੜੀ ਦੂਰ ਆ ਅਸੀਂ, ਇਸ ਪਾਸੇ ਜਾਣਾ ਨਹੀਂ ਆਪਾਂ ਕਿਉਂਕਿ ਸਮਾਂ ਆਪਣੇ ਕੋਲ ਥੋੜਾ ਹੈ। ਫਿਰ ਬਹੁਤ ਹੀ ਸਤਿਕਾਰਯੋਗ ਜਦੋਂ ਭਾਈ ਮਤੀ ਦਾਸ ਜੀ ਸ਼ਹਾਦਤ ਦਾ ਜਾਮ ਪੀ ਗਏ ਨਾ ਸਤਿਗੁਰੂ ਜੀ ਦੇ ਸਾਹਮਣੇ ਰਹਿ ਕੇ, ਫਿਰ ਭਾਈ ਦਿਆਲਾ ਜੀ ਨੂੰ ਲਿਆਂਦਾ।